ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਅਮਰੀਕਾ ਗਏ ਨੌਜਵਾਨ ਦੀ ਮੌਤ ਹੋ ਗਈ ਹੈ। ਜੀ ਹਾਂ, ਦੱਸ ਦਈਏ ਕਿ 8 ਮਹੀਨੇ ਪਹਿਲਾਂ ਹੀ ਪੰਜਾਬ ਤੋਂ ਇੱਕ ਨੌਜਵਾਨ ਜੋ ਹੈ ਅਮਰੀਕਾ ਗਿਆ ਸੀ, ਲੇਕਿਨ ਉਸ ਦੀ ਇੱਥੇ ਮੌਤ ਹੋ ਗਈ ਹੈ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਸਦਮੇ ਦੇ ਵਿੱਚ ਹੈ ਪਰਿਵਾਰ। ਦਰਅਸਲ ਇੱਥੇ ਦੱਸਿਆ ਜਾ ਰਿਹਾ ਹੈ ਕਿ ਇਸ ਨੌਜਵਾਨ ਨੂੰ ਅਮਰੀਕਾ ਜਾਣ ਮਗਰੋਂ ਕੈਂਸਰ ਹੋ ਗਿਆ ਸੀਗਾ, ਤਾਂ ਇਸੇ ਕੈਂਸਰ ਦੀ ਭਿਆਨਕ ਬਿਮਾਰੀ ਨੇ ਉਸ ਦੀ ਜਾਨ ਲੈ ਲਈ ਹੈ। ਦਰਅਸਲ ਖਬਰ ਸਾਹਮਣੇ ਆ ਰਹੀ ਹੈ ਅਮਰੀਕਾ ਤੋਂ, ਤਾਂ ਇਹ ਨੌਜਵਾਨ ਜੋ ਹੈ ਨਡਾਲਾ ਦੇ ਪਿੰਡ ਤਲਵੰਡੀ ਪੂਰਦਲ ਦਾ ਵਸਨੀਕ ਦੱਸਿਆ ਜਾ ਰਿਹਾ ਹੈ। ਰਣਜੀਤ ਸਿੰਘ ਇਸ ਨੌਜਵਾਨ ਦਾ ਨਾਮ ਸੀ ਤੇ 27 ਸਾਲ ਇਸ ਦੀ ਉਮਰ ਸੀਗੀ ਤੇ ਮਹਿਜ਼ 27 ਸਾਲ ਦੀ ਉਮਰ ਦੇ ਵਿੱਚ ਹੀ ਇਸ ਨੌਜਵਾਨ ਜਿਹੜਾ ਹੈ ਉਸ ਦੀ ਮੌਤ ਹੋ ਗਈ ਹੈ। ਤਾਂ ਕਰਜ਼ਾ ਚੁੱਕ ਕੇ ਪਰਿਵਾਰ ਨੇ ਇਸ ਨੌਜਵਾਨ ਨੂੰ ਬਾਹਰ ਭੇਜਿਆ ਸੀਗਾ, ਚੰਗੇ ਭਵਿੱਖ ਦੇ ਲਈ ਅਮਰੀਕਾ ਭੇਜਿਆ ਸੀਗਾ, ਲੇਕਿਨ ਉੱਥੇ ਜਾ ਕੇ ਜੋ ਹੈ ਇਸ ਨੌਜਵਾਨ ਨੂੰ ਭਿਆਨਕ ਬਿਮਾਰੀ ਜੋ ਹੈ ਕੈਂਸਰ ਹੋ ਜਾਂਦਾ ਹੈ ਤੇ ਜਿਸ ਤੋਂ ਬਾਅਦ ਇਸ ਨੌਜਵਾਨ ਦਾ 2.5 ਮਹੀਨੇ ਤੱਕ ਇਲਾਜ ਵੀ ਚੱਲਦਾ ਹੈ, ਲੇਕਿਨ ਇਲਾਜ ਤੋਂ ਬਾਅਦ ਦੱਸੇ ਕਿ ਇਲਾਜ ਦੇ ਦੌਰਾਨ ਹੀ ਇਸ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਪਰਿਵਾਰ ਦੇ ਵਿੱਚ ਇਸ ਵੇਲੇ ਮਾਤਮ ਦਾ ਮਾਹੌਲ ਹੈ। ਤਸਵੀਰਾਂ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਰਿਵਾਰ ਦੇ ਵਿੱਚ ਕੀ ਬੀਤ ਰਹੀ ਹੋਵੇਗੀ ਪਰਿਵਾਰ ਤੇ ਇਸ ਵੇਲੇ, ਕਿ ਜਿਨ੍ਹਾਂ ਦਾ ਪੁੱਤ ਅਮਰੀਕਾ ਦੇ ਵਿੱਚ, ਵਿਦੇਸ਼ ਦੇ ਵਿੱਚ ਚੰਗੇ ਭਵਿੱਖ ਦੇ ਲਈ ਗਿਆ ਸੀ, ਉੱਥੇ ਰੋਜ਼ੀ ਰੋਟੀ ਦੇ ਲਈ ਗਿਆ ਸੀਗਾ, ਲੇਕਿਨ ਅਚਾਨਕ ਹੀ ਜੋ ਹੈ ਉਸ ਤੇ ਦੁੱਖਾਂ ਦਾ ਪਹਾੜ ਜੋ ਹੈ ਡਿੱਗਦਾ ਹੈ। ਜਦੋਂ ਕੈਂਸਰ ਵਰਗੀ ਭਿਆਨਕ ਬਿਮਾਰੀ ਇਸ ਨੌਜਵਾਨ ਨੂੰ ਹੋ ਜਾਂਦੀ ਹੈ ਤਾਂ ਫਿਰ ਹਾਲਾਂਕਿ ਇਲਾਜ ਵੀ ਚੱਲਦਾ ਅਮਰੀਕਾ ਦੇ ਇੱਕ ਉੱਥੇ ਹਸਪਤਾਲ ਦੇ ਵਿੱਚ, ਲੇਕਿਨ ਦੱਸੇ ਕਿ ਇੱਥੇ ਨੌਜਵਾਨ ਦੀ 25 ਜੂਨ ਦੀ ਰਾਤ ਨੂੰ ਮੌਤ ਹੋਣ ਦੀ ਖਬਰ ਜਿਹੜੀ ਹੈ ਪਰਿਵਾਰ ਨੂੰ ਮਿਲਦੀ ਹੈ ਤੇ ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਇਸ ਵੇਲੇ ਮਾਤਮ ਦਾ ਮਾਹੌਲ ਹੈ। ਤਾਂ ਅਮਰੀਕਾ ਜਾਣ ਤੋਂ ਬਾਅਦ ਇਸ ਨੌਜਵਾਨ ਨੂੰ ਕੈਂਸਰ ਹੋਇਆ, 2.5 ਮਹੀਨੇ ਤੱਕ ਇਸ ਨੌਜਵਾਨ ਦਾ ਇਲਾਜ ਵੀ ਚੱਲਦਾ ਹੈ, ਲੇਕਿਨ ਦੱਸੇ ਕਿ ਇੱਥੇ ਇਸ ਨੌਜਵਾਨ ਦੀ ਜਾਨ ਨਹੀਂ ਬਚ ਸਕੀ। ਤਾਂ ਪਰਿਵਾਰ ਨੇ ਜੋ ਹੈ ਕਰਜ਼ਾ ਚੁੱਕ ਕੇ ਆਪਣੇ ਇੱਕ ਇਕਲੌਤੇ ਪੁੱਤਰ ਨੂੰ ਅਮਰੀਕਾ ਭੇਜਿਆ ਸੀਗਾ, ਲੇਕਿਨ ਹੁਣ ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਹੈ। ਤਾਂ ਦੱਸੇ ਕਿ ਪਰਿਵਾਰ ਦੇ ਵਿੱਚ ਇਹ ਇਕਲੌਤਾ ਪੁੱਤਰ ਸੀਗਾ ਇਹਨਾਂ ਦਾ ਰਣਜੀਤ ਸਿੰਘ, ਜਿਸ ਦੀ ਮਹਿਜ਼ 27 ਸਾਲ ਦੀ ਉਮਰ ਸੀਗੀ, ਲੇਕਿਨ ਇਸਨੀ ਛੋਟੀ ਹੀ ਉਮਰ ਦੇ ਵਿੱਚ ਜੋ ਹੈ ਇਹ ਨੌਜਵਾਨ ਆਪਣੇ ਪਰਿਵਾਰ ਨੂੰ ਅਲਵਿਦਾ ਆਖ ਗਿਆ ਹੈ। ਸੋ ਪਰਿਵਾਰ ਦੇ ਵਿੱਚ ਇਸ ਵੇਲੇ ਕਾਫੀ ਗਮਗੀਨ ਮਾਹੌਲ ਹੈ। ਕਿ ਕੁਝ ਬਿਆਨ ਉਹਨਾਂ ਦੇ ਸਾਹਮਣੇ ਆਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕੀ ਨਾਮ ਸੀ ਬੇਟੇ ਦਾ ਤੁਹਾਡਾ ਤੇ ਕਦੋਂ ਵਿਦੇਸ਼ ਗਿਆ ਸੀ?
ਹਾਂਜੀ, ਰਣਜੀਤ ਸਿੰਘ ਨਾਂ ਹੈ ਜੀ।
ਤੇ ਕਦੋਂ ਗਿਆ ਸੀ ਇਹ?
ਇਹ 8 ਮਹੀਨੇ ਪਹਿਲਾਂ ਗਿਆ ਸੀ।
ਤੇ ਕਿੱਥੇ, ਉੱਥੇ ਕਿਹੜੇ ਸ਼ਹਿਰ 'ਚ ਰਹਿੰਦਾ ਸੀ ਇਹ?
ਇਹ ਮਤਲਬ ਕੈਲੀਫੋਰਨੀਆ ਐਲਏ ਸ਼ਹਿਰ ਚ ਪੈਂਦਾ, ਅੰਟਾਰੀਓ।
ਅੱਛਾ, ਜਿਹੜੀ ਤੁਸੀਂ ਕਹੀ ਵੀ ਇਹ ਜਿਹੜੀ ਪ੍ਰੋਬਲਮ ਸੀ, ਇਹਨਾਂ ਨੂੰ ਕਦੋਂ ਪਤਾ ਲੱਗਾ ਤੁਹਾਨੂੰ?
ਇਹ ਮਾਰਚ ਮਾਰਚ
ਕੀ ਉੱਥੇ ਇਲਾਜ ਚੱਲਦਾ ਪਿਆ ਸੀ ਉਸਦਾ?
ਕੋਈ ਪਹਿਲਾਂ ਨਹੀਂ ਸੀਗਾ, ਉਦੋਂ ਹੀ ਇਹਦਾ ਚਾਲੂ ਹੋਇਆ, ਉੱਥੇ ਦਾਖਲ ਹੀ ਕਰ ਲਿਆ ਉਹਨਾਂ ਨੇ ਮਾਰਚ 'ਚ ਹੀ, ਹਾਂ।
ਕਿੰਨੇ ਮਹੀਨੇ ਇਲਾਜ ਤੋਂ ਬਾਅਦ ਜਿਹੜੀ ਆ?
ਇਹ 2.5 ਮਹੀਨੇ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਡੈਥ ਹੋਈ ਹੈ ਉੱਥੇ, ਵੀ ਉਹਦੀ ਡੈੱਡ ਬੋਡੀ ਵਾਸਤੇ ਤੁਸੀਂ ਕੋਈ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਹੋ ਕਿ ਜਾਂ ਉੱਥੇ ਕੋਈ ਫੈਮਿਲੀ ਮੈਂਬਰ ਹੈਗਾ ਤੁਹਾਡਾ?
ਫੈਮਿਲੀ ਮੈਂਬਰ ਤਾਂ ਹੈਗਾ, ਪਰ ਅਸੀਂ ਉੱਥੇ ਹੀ ਸੰਸਕਾਰ ਕਰਨਾ ਚਾਹੁੰਦੇ ਹਾਂ, ਇੱਥੇ ਲਿਆਉਣਾ ਨਹੀਂ।
ਹਾਂਜੀ ਅੰਕਲ ਜੀ, ਜਿਹੜੇ ਬੱਚੇ ਦੀ ਡੈਥ ਹੋਈ, ਕੀ ਲੱਗਦਾ ਜੀ ਤੁਹਾਡਾ?
ਮੇਰਾ ਭਤੀਜਾ ਹੈ ਜੀ।
ਕਿਸ ਤਰ੍ਹਾਂ ਗਿਆ ਸੀ ਵਿਦੇਸ਼, ਪੜ੍ਹਾਈ ਤੌਰ ਤੇ ਗਿਆ ਸੀ ਜਾਂ ਤੁਸੀਂ?
ਨਹੀਂ ਨਹੀਂ, ਇਹ ਗਿਆ ਤੇ ਕਰਜ਼ਾ ਚੁੱਕ ਕੇ ਉਹਨੂੰ ਏਜੰਟ ਦੀ ਰਾਹੀਂ ਭੇਜਿਆ।
ਤੇ ਜਿਹੜਾ ਉਹ ਘਟਨਾ ਹੋਈ ਆ, ਕਿੰਨੇ ਚਿਰ ਉੱਥੇ ਹਸਪਤਾਲ ਚ ਰਿਹਾ?
ਹਸਪਤਾਲ ਰਿਹਾ 2.5-3 ਮਹੀਨੇ, 2.75 ਮਹੀਨੇ ਇਹਨਾਂ ਕੋਲ ਹੋਣਾ, 2.5 3, 2.75 ਮਹੀਨੇ। ਹਾਂਜੀ।
ਕਿਸ ਤਰ੍ਹਾਂ ਪਤਾ ਲੱਗਾ ਕਿ ਉਸਦੀ ਜਿਹੜੀ ਡੈਥ ਹੋ ਗਈ ਹੈ?
ਉੱਥੇ ਮੇਰਾ ਮੁੰਡਾ ਸੀ ਨਾ, ਉਹਨੇ ਫੋਨ ਕੀਤਾ ਮੈਨੂੰ
ਅੱਛਾ।
ਵੀ ਡੈਡੀ, ਆਹ ਕੰਮ ਹੋ ਗਿਆ।
ਕੀ ਕਹਿਣਾ ਚਾਹੁੰਦੇ ਹੋ, ਕਰਜ਼ਾ ਚੁੱਕ ਕੇ ਭੇਜਿਆ ਸੀ?
ਕਰਜ਼ਾ, ਹਾਂਜੀ, ਕਰਜ਼ਾ ਬਹੁਤ 50-60 ਲੱਖ ਰੁਪਈਆ ਹੈ। ਤੇ ਉਹ ਹੁਣ ਕਿਰਪਾ ਕਰ ਦੇਣ, ਸਾਡੀ ਕੋਈ ਹੈਲਪ ਹੋ ਜਾ ਤੇ ਤੇਰਾ ਨਾ ਮਦਦ ਹੋ ਜਾ। ਤੇ ਇਹਨੇ ਤੇ ਪੈਲੀ ਵੀ ਨਹੀਂ ਸਾਡੀ, ਕਿੱਲਾ ਕਿੱਲਾ ਸਵਾ ਸਵਾ ਕਿੱਲਾ ਪੈਲੀ ਆਉਂਦੀ ਹੈ ਤੇ ਇਹਨਾਂ ਪੈਲੀ ਵੇਚ ਕੇ ਵੀ ਨਹੀਂ ਕਰਜ਼ਾ ਲੱਥਣਾ ਇਹਨਾਂ ਦਾ ਜਿੰਨਾ ਕਰਜ਼ਾ। ਤੇ ਕੱਲਾ ਕੱਲਾ ਪੁੱਤਰ ਸੀ, ਕੀ ਕਰ ਲੈਣਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਤੁਸੀਂ ਕੁਛ ਕਹਿਣਾ?
ਸਰਕਾਰ ਨੂੰ ਤੇ ਇਹ ਅਰਜ਼ ਕਰਨੇ ਆ ਵੀ ਸਰਕਾਰ ਮਦਦ ਕਰੇ ਤੇ ਇਹਨਾਂ ਦਾ ਕਰਜ਼ਾ ਲੱਥ ਜਾ। ਇਹ ਵੀ ਹੁਣ ਕੰਮ ਕਰਨ ਦੇ ਲਾਇਕ ਨਹੀਂ।
ਕੋਈ ਘਟਨਾ ਨਹੀਂ। ਹਾਂਜੀ ਮਾਤਾ ਜੀ, ਇਹ ਕਦੋਂ ਗਿਆ ਸੀ ਵਿਦੇਸ਼ ਤੁਹਾਡਾ ਜਿਹੜਾ ਬੇਟਾ?
8 ਕੁ ਮਹੀਨੇ ਹੋ ਗਏ ਨੇ ਪਹੁੰਚੇ ਨੂੰ।
ਤੇ ਜਿਹੜੀ ਬਿਮਾਰੀ ਦੀ ਆਪਾਂ ਗੱਲ ਕਰਦੇ ਹਾਂ, ਕਿੰਨਾ ਚਿਰ ਪਹਿਲਾਂ ਤੁਹਾਨੂੰ ਪਤਾ ਲੱਗਾ ਜਦੋਂ?
ਸਾਨੂੰ ਤੇ 3 ਮਹੀਨੇ ਹੋਏ ਨੇ ਜਦੋਂ ਹਸਪੀਟਲ ਹੀ ਗਏ।
ਕਿੰਨਾ ਚਿਰ ਹਸਪੀਟਲ ਰਿਹਾ?
3 ਮਹੀਨੇ ਰਿਹਾ, ਢਾਈ ਰਿਹਾ, ਢਾਈ ਹੋਏ ਨੇ, ਢਾਈ ਹੋਏ ਨੇ ਮੇਰੇ ਖਿਆਲ, ਤਰੀਕ ਦਾ ਨਹੀਂ ਮੈਨੂੰ ਪੱਕਾ ਪਤਾ।
ਪਿਛਲੇ ਮਹੀਨੇ ਦੀ 20 ਤਰੀਕ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ ਵੀ ਡੈਥ ਹੋ ਗਈ ਹੈ?
ਦੇ ਤੁਹਾਨੂੰ ਪਰਸੋਂ ਸ਼ਾਮੀ ਪਤਾ ਲੱਗਾ।
ਉੱਥੇ ਕੋਈ ਹੈ ਸੀ ਤੁਹਾਡਾ ਪਰਿਵਾਰ ਦਾ ਜਾਂ ਕੋਈ ਮੈਂਬਰ ਜਿਹੜਾ ਉਹਦੀ ਦੇਖ ਰੇਖ ਕਰਦਾ ਸੀ?
ਭਤੀਜਾ ਹੈਗਾ।
ਭਤੀਜਾ ਹੀ ਸਾਡਾ।
ਤੁਸੀਂ ਉਸ ਨੂੰ ਕਰਜ਼ਾ ਚੁੱਕ ਕੇ ਭੇਜਿਆ ਵਿਦੇਸ਼, ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ ਉਸਦੀ ਡੈੱਡ ਬੋਡੀ ਵਾਸਤੇ, ਜਾਂ ਸੰਸਕਾਰ ਉੱਥੇ ਹੋਣਾ ਚਾਹੀਦਾ ਜਾਂ ਇੱਥੇ?
ਅਸੀਂ ਮੰਗ ਕਰਨੇ ਆ ਵੀ ਸਾਡਾ ਕਰਜ਼ਾ ਲੱਥ ਜੇ ਕਿਸੇ ਤਰ੍ਹਾਂ।